ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਦੱਸਿਆ ਜਾ ਰਿਹਾ ਹੈ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਨਰਿੰਦਰ ਮੋਦੀ ਦੀ ਕਾਫੀ ਨੇੜਤਾ ਹੈ। ਸੂਤਰਾਂ ਦੇ ਹਵਾਲੇ ਤੋਂ ਅੱਜ ਤੋਂ ਚਾਰ ਦਿਨ ਪਹਿਲਾਂ ਖਬਰ ਆਈ ਸੀ ਕਿ ਜਦੋਂ ਸੱਟ ਲੱਗਣ ਦੇ ਕਾਰਨ ਜ਼ਖਮੀ ਹੋ ਗਏ ਸੀ Bhagwant mann, ਐਡਮਿਟ ਕਰਾਇਆ ਗਿਆ ਸੀ ਦਿੱਲੀ ਦੇ ਅਪੋਲੋ ਹਸਪੀਟਲ ਦੇ ਵਿੱਚ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਦਾ ਹਾਲ ਚਾਲ ਪੁੱਛਣ ਲਈ ਅਪੋਲੋ ਹਸਪਤਾਲ ਦੇ ਵਿੱਚ ਆਏ ਸੀ। ਨਾ ਕੇਜਰੀਵਾਲ ਆਇਆ ਅਤੇ ਨਾ ਹੀ ਕੇਜਰੀਵਾਲ ਦੇ ਮੰਤਰੀ, ਕੋਈ ਵਿਧਾਇਕ ਅਪੋਲੋ ਹਸਪਤਾਲ ਦੇ ਵਿੱਚ ਮਿਲਣ ਲਈ ਆਏ ਅਰ Bhagwant mann ਨੂੰ। ਅਰਵਿੰਦ ਕੇਜਰੀਵਾਲ ਨੂੰ ਤਾਂ ਖਾਸ ਕਰਕੇ ਆਉਣਾ ਚਾਹੀਦਾ ਸੀ, ਲੇਕਿਨ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਉੱਤੇ ਨੋਟਾਂ ਦਾ ਮੀਂਹ ਬਰਸਾ ਦਿੱਤਾ ਹੈ, ਇੱਕ ਵੱਡਾ ਗੱਫਾ ਦੇ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ ਨੂੰ। ਕੀ ਨੇੜਤਾ ਹੈ ਸੂਬੇ ਦੇ ਮੁੱਖ ਮੰਤਰੀ ਨਾਲ ਪ੍ਰਧਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ? ਕੀ ਨਰਿੰਦਰ ਮੋਦੀ ਚਾਹੁੰਦਾ ਹੈ ਕਿ Bhagwant mann ਮੇਰੀ ਛਤਰ ਛਾਇਆ ਥੱਲੇ ਰਹਿਣ, ਜੋ ਕੁਛ ਮੈਂ ਕਵਾਂ ਉਹ ਕੰਮ ਪੰਜਾਬ ਦੇ ਵਿੱਚ ਕਰਨ? ਇਹ ਸਾਰੀਆਂ ਸਿਆਸੀ ਪਾਰਟੀਆਂ ਕਹਿ ਰਹੀਆਂ ਨੇ, ਖਾਸ ਕਰਕੇ ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਵਾਲੇ ਖਾਸ ਕਰਕੇ ਨਿਸ਼ਾਨੇ ਸੇਧ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਉੱਤੇ ਕਿ ਨੇੜਤਾ ਹੈ। ਹੁਣ ਦੱਸਦੇ ਨੇ ਕਿ ਅਸਲ 'ਚ ਮਾਜਰਾ ਕੀ ਹੈ। ਜੇਕਰ ਉਹਨਾਂ ਦੀ ਨੇੜਤਾ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਨੇੜਤਾ ਪ੍ਰਧਾਨ ਮੰਤਰੀ ਦੇ ਨਾਲ ਹੁੰਦੀ, ਤਾਂ ਅੱਜ ਜੋ ਕੁਝ ਵੀ ਬੋਲਿਆ ਗਿਆ Bhagwant mann ਵੱਲੋਂ, ਕਿਉਂਕਿ ਅੱਜ ਉਹਨਾਂ ਨੇ ਹਰਿਆਣੇ ਦੇ ਵਿੱਚ ਰੋਡ ਸ਼ੋਅ ਕੱਢਿਆ, ਜਿੱਥੇ ਉਹਨਾਂ ਨੇ ਰੱਜ ਕੇ ਅਗਨੀਵੀਰ ਤੇ ਸਵਾਲ ਖੜ੍ਹੇ ਕੀਤੇ ਕਿ ਅਗਨੀਵੀਰ ਜਿਹੜੀ ਸਕੀਮ ਹੈ ਉਸ ਨੂੰ ਪੇਸ਼ ਕਰਕੇ, ਉਸ ਨੂੰ ਪਾਸ ਕਰਕੇ ਭਾਰਤ ਦੇ ਫੌਜੀਆਂ ਦੇ ਨਾਲ ਖਿਲਵਾੜ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ ਅਤੇ ਉਹਨਾਂ ਨੂੰ ਬਣਦੀ ਪੈਨਸ਼ਨ, ਬਣਦੀ ਤਨਖਾਹ ਪ੍ਰੋਪਰ ਤਰੀਕੇ ਨਾਲ ਮੁਹੱਈਆ ਨਹੀਂ ਕਰਵਾਈ ਜਾ ਰਹੀ। ਇਸ ਨੂੰ ਲੈ ਕੇ ਤੱਤੇ ਹੋਏ ਮੁੱਖ ਮੰਤਰੀ Bhagwant mann Narendra Modi ਤੇ ਅਤੇ ਦਸਾਂ ਸਾਲਾਂ ਦਾ ਕਾਰਜਕਾਲ ਜੋ ਨਰਿੰਦਰ ਮੋਦੀ ਨੇ ਕੀਤੇ ਨੇ ਕੰਮ, ਉਹਨਾਂ ਬਾਰੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਤੰਤਰ ਤੇ ਸੰਵਿਧਾਨ ਨੂੰ ਖਤਰਾ ਹੋਵੇਗਾ ਜੇਕਰ ਭਾਰਤੀ ਜਨਤਾ ਪਾਰਟੀ ਇਸੇ ਤਰ੍ਹਾਂ ਭਾਰਤ ਦੇ ਸੂਬਿਆਂ ਦੇ ਵਿੱਚ ਪੈਰ ਪਸਾਰਦੀ ਰਹੀ। ਯਾਨੀ ਕਿ ਇੱਕ ਇੱਕ ਕਰਕੇ ਹਰੇਕ ਚੀਜ਼ ਦਾ ਹਵਾਲਾ ਦਿੱਤਾ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਨਰਿੰਦਰ ਮੋਦੀ ਦੇ ਖਿਲਾਫ। ਕੀ ਨਰਿੰਦਰ ਮੋਦੀ ਵਾਕਿਆ ਹੀ ਸੱਚਮੁੱਚ ਨੇੜਤਾ ਹੈ ਜਾਂ ਸੂਬੇ ਦਾ ਮੁੱਖ ਮੰਤਰੀ Bhagwant mann ਉੱਪਰੋਂ ਉੱਪਰੋਂ ਕਰ ਰਿਹਾ ਹੈ, ਉੱਤੋਂ ਉਹਦਾ ਵਿਰੋਧ ਕਰ ਰਿਹਾ ਹੈ, ਅੰਦਰ ਖਾਤੇ ਇੱਕ ਦੂਜੇ ਨਾਲ ਘਿਓ ਖਿਚੜੀ ਖਿਚੜੀ ਨੇ, ਜਿਵੇਂ ਮਨਪ੍ਰੀਤ ਬਾਦਲ ਅਤੇ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਡਿੰਪੀ ਢਿੱਲੋਂ ਨੇ ਕਿਹਾ ਸੀ। ਦੱਸ ਦਈਏ ਕਿ ਹੁਣ Bhagwant mann ਨੇ ਤਵੇ ਲਾਉਣੇ ਅਤੇ ਤੰਜ ਕੱਸਣੇ ਸ਼ੁਰੂ ਕਰਤੇ ਨੇ ਵਿਧਾਨ ਸਭਾ ਦੀਆਂ ਚੋਣਾਂ ਤੇ। ਚੋਣਾਂ ਦੇ ਵਿੱਚ ਚੋਣਾਂ ਚੋਣਾਂ ਦੇ ਪ੍ਰਚਾਰ ਦੇ ਸਮੇਂ ਅੱਜ ਰੋਡ ਸ਼ੋਅ ਕੱਢਿਆ ਗਿਆ ਕੈਥਲ ਦੇ ਵਿੱਚ ਅਤੇ ਆਪਣੇ ਜਿਹੜਾ ਖੜਿਆ ਸੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ, ਉਸ ਦੀਆਂ ਸਿਫਤਾਂ ਦੇ ਪੁਲ ਬੰਨੇ ਅਤੇ ਕਿਹਾ ਕਿ ਪੂਰੇ ਸੰਪੂਰਨ ਤਰੀਕੇ ਦੇ ਨਾਲ ਇਸ ਵਾਰੀ ਫਿਰ ਸੱਤਾ 'ਚ ਆਵੇਗੀ ਆਮ ਆਦਮੀ ਪਾਰਟੀ ਦੀ ਸਰਕਾਰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁੰਜਾ ਫਿਰਿਆ ਹੈ, ਉਸੇ ਤਰ੍ਹਾਂ ਝਾੜੂ ਹੁਣ ਹਰਿਆਣਾ ਸਰਕਾਰ ਹਰਿਆਣਾ ਦੇ ਵਿੱਚ ਵੀ ਫਿਰੇਗਾ। ਧੰਨਵਾਦ।